ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਸ ਪਵਿੱਤਰ ਬਾਣੀ ਦੇ ਨਾਲ, ਇਸ ਪਵਿੱਤਰ ਸ਼ਬਦਾਂ ਦੇ ਨਾਲ ਅਸੀਂ ਕਰ ਭਲਾ ਹੋ ਭਲਾ, ਇਹ ਉਹ ਸੁਸਾਇਟੀ ਹੈ ਜਗਰਾਉਂ ਦੀ, ਜਿਹਨੇ ਇੱਕ ਅਲੱਗ ਹੀ ਥੋੜ੍ਹੇ ਸਮੇਂ ਦੇ ਵਿੱਚ ਹੀ, 48 ਮਹੀਨਿਆਂ ਦੇ ਵਿੱਚ ਹੀ ਜਿਹੜਾ ਮੁਕਾਮ ਹਾਸਲ ਕੀਤਾ, ਉਹ ਕਿਸੇ ਵੀ ਨੌਜਵਾਨ ਸੁਸਾਇਟੀ ਵੱਲੋਂ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਸਮਾਂ ਕੱਢ ਕੇ ਇੰਨਾ ਸਮਾਂ ਦੇਣਾ, ਇਹ ਇੱਕ ਆਪਣੇ ਆਪ ਦੇ ਵਿੱਚ ਉਦਾਹਰਣ ਹੈ। ਤਾਂ ਹਮੇਸ਼ਾ ਦੀ ਤਰ੍ਹਾਂ, ਹਰ ਮਹੀਨੇ ਦੀ ਤਰ੍ਹਾਂ ਕਰ ਭਲਾ ਹੋ ਭਲਾ ਸੁਸਾਇਟੀ ਦੇ ਪ੍ਰੈਜ਼ੀਡੈਂਟ ਰਜਿੰਦਰ ਜੈਨ ਕਾਕਾ ਜੀ, ਸਾਡੇ ਟ੍ਰੈਜ਼ਰਰ ਵਿਸ਼ਾਲ ਸ਼ਰਮਾ ਜੀ, ਉਸੇ ਹੀ ਲੜੀ ਦੇ ਵਿੱਚ ਕਮਲ ਗੁਪਤਾ ਜੀ, ਮੱਖਣ ਹੈਪੀ ਮਾਨ ਜੀ, ਹਾਂਜੀ, ਮੱਖਣ ਸ਼ਬਦ ਤਾਂ ਮਿੱਠੇ ਬੋਲਦੇ ਬੜੇ ਐਨ ਮੁਲਾਇਮ ਮੁਲਾਇਮ ਹੈ। ਤਾਂ ਭੁਪਿੰਦਰ ਮੁਰਲੀ ਜੀ ਤੇ ਨੀਰਜ ਕਟਾਰੀਆ ਜੀ ਤੇ ਮੋਹਿਤ ਜੈਨ, ਹਮੇਸ਼ਾ ਦੀ ਤਰ੍ਹਾਂ ਉਹੀ ਸਾਦੀ ਟੀਮ, ਪਰ ਬੜੇ ਪ੍ਰਭਾਵਸ਼ਾਲੀ ਢੰਗ ਦੇ ਨਾਲ ਅੱਜ 35 ਪਰਿਵਾਰਾਂ ਨੂੰ ਜਿਹੜਾ ਰਾਸ਼ਨ ਤੁਸੀਂ ਦੇਖ ਰਹੇ ਹੋ, ਤਾਂ ਇਹ 35 ਪਰਿਵਾਰਾਂ ਨੂੰ 48ਵੇਂ ਮਹੀਨਾਵਾਰ ਰਾਸ਼ਨ ਵੰਡ ਸਮਾਰੋਹ ਦੇ ਮੌਕੇ ਤੇ ਇਹ ਦਿੱਤਾ ਜਾ ਰਿਹਾ ਹੈਗਾ। ਤਾਂ ਹਾਂਜੀ, ਤੇ ਬਹੁਤ ਹੀ ਸਤਿਕਾਰਯੋਗ ਅਮਿਤ ਅਰੋੜਾ ਚੇਅਰਮੈਨ ਦੀ ਅਗਵਾਈ ਹੇਠ ਇਹ ਪੂਰੀ ਟੀਮ ਹੈ। ਜਿਹੜੇ ਜਿਹੜੇ ਵੀ ਮੈਂਬਰ ਜਦੋਂ ਜਦੋਂ ਵੀ ਮੌਕਾ ਲੱਗਦਾ ਹੈ, ਸਮਾਂ ਦਿੰਦੇ ਨੇ। ਖਾਸ ਤੌਰ ਤੇ ਰਜਿੰਦਰ ਜੈਨ ਕਾਕਾ ਜੀ। ਕਾਕਾ ਜੀ, ਉਸ ਐਤਵਾਰ ਦਾ ਇੱਕ ਜਾਂ ਉਸ ਦਿਨ ਦਾ ਇੱਕ ਅਲੱਗ ਹੀ ਚਾਅ ਹੁੰਦਾ ਜੀ?
ਬਿਲਕੁਲ ਜੀ, ਬਿਲਕੁਲ ਹੁੰਦਾ ਜੀ। ਦੂਜਾ ਐਤਵਾਰ ਹਰੇਕ ਮਹੀਨੇ ਦਾ ਜੀ ਅਸੀਂ ਇੱਥੇ ਰਾਸ਼ਨ ਵੰਡਦੇ ਹਾਂ।
ਅੱਛਾ, ਪੱਕਾ ਹੈ?
ਪੱਕਾ ਹੈ ਜੀ, ਇਹੀ ਜਗ੍ਹਾ ਇੱਥੇ ਹੀ ਹੈ।
ਇੱਥੇ ਹੈ।
ਤੇ 35 ਤੋਂ 40 ਪਰਿਵਾਰਾਂ ਨੂੰ ਅਸੀਂ ਰਾਸ਼ਨ ਦਿੰਦੇ ਹਾਂ ਜੀ। ਹਾਂਜੀ। ਸ਼ਹਿਰ ਵਾਸੀਆਂ ਦੇ ਸਹਿਯੋਗ ਨਾਲ, ਸ਼ਹਿਰ ਵਾਸੀ ਦਾਨ ਦਿੰਦੇ ਆ, ਅਸੀਂ ਆਪਣਾ ਪ੍ਰੋਜੈਕਟ ਚਲਾ ਰਹੇ ਹਾਂ। ਬਹੁਤ ਬਹੁਤ ਧੰਨਵਾਦ।
ਵਾਹ ਜੀ ਵਾਹ। ਵਿਸ਼ਾਲ, ਇਹ ਪੂਰਾ ਜਿਵੇਂ ਕਹਿੰਦੇ ਆ, ਉਸੇ ਹੀ ਲੜੀ ਦੇ ਵਿੱਚ ਹੈ ਨਾ, ਮੈਂ ਦੇਖ ਰਿਹਾ ਪੂਰੀ ਕਿੱਟ ਬਣੀ ਹੋਈ ਹੈ, ਹਨਾ, ਸਾਰਾ ਸਮਾਨ ਹੁੰਦਾ ਜੀ।
ਇਹ 'ਚ ਘਰ ਦਾ ਪੂਰਾ ਪੂਰਾ ਸਮਾਨ ਹੁੰਦਾ ਜੀ।
ਅੱਛਾ ਜੀ।
ਤਕਰੀਬਨ 22 ਤੋਂ 25 ਦਿਨ ਦਾ ਸਮਾਨ ਹੁੰਦਾ ਜੀ ਇਹ 'ਚ।
ਵਾਹ ਜੀ ਵਾਹ।
ਕਿਸੇ ਵੀ ਚੀਜ਼ ਦੀ ਲੈਣ ਦੀ ਲੋੜ ਨਹੀਂ, ਨਮਕ ਤੋਂ ਲੈ ਕੇ ਦਾਲ, ਘਿਓ, ਹਰ ਚੀਜ਼ ਇਹ 'ਚ ਅਵੇਲੇਬਲ ਹੁੰਦੀ ਹੈ।
ਹਾਏ ਹਾਏ।
ਤਕਰੀਬਨ ਮੇਰੇ ਖਿਆਲ 22 ਤੋਂ 24 ਆਈਟਮਾਂ ਹੁੰਦੀਆਂ ਜੀ।
24 ਆਈਟਮਾਂ ਹੁੰਦੀਆਂ ਨੇ।
ਇਹ ਹਰ ਮਹੀਨੇ ਤੋਂ ਅਸੀਂ ਜਿਹੜੇ ਮਤਲਬ ਇੱਥੇ ਕੋਈ ਪਹਿਲੇ ਤੋਂ ਵੀ ਸ਼ੁਰੂ ਹੋਏ ਹੋਏ ਆ, ਜਿਹੜੇ ਮਤਲਬ ਇੱਥੇ ਪਰਿਵਾਰ ਬੈਠੇ ਆ, ਜਿਨ੍ਹਾਂ ਨੂੰ 48 ਮਹੀਨੇ ਹੀ ਹੋ ਗਏ।
48 ਮਹੀਨੇ ਹੋ ਗਏ।
ਹਾਂਜੀ, ਉਹਨਾਂ ਨੂੰ ਰੈਗੂਲਰ ਇਦਾਂ ਹੀ ਚੱਲ ਰਿਹਾ।
ਹਾਂ।
ਪਰ ਕਿਸੇ ਦਾ ਇਹ ਨਹੀਂ ਅਸੀਂ ਸੋਚ ਕੇ ਬੰਦ ਕੀਤਾ, ਯਾਰ ਉਹਨੂੰ ਲੋੜ ਨਹੀਂ ਹੈ।
ਹਾਂਜੀ, ਹਾਂਜੀ।
ਹਰ ਘਰ ਪਰਿਵਾਰ ਦੀ ਤਕਰੀਬਨ ਅਸੀਂ ਸਾਲ ਬਾਅਦ ਇਨਕੁਆਇਰੀ ਕਰਦੇ ਹਾਂ।
ਇਹ ਤਾਂ ਉਹ ਪਰਿਵਾਰ ਹੀ ਕਹੇ ਵੀ ਹੁਣ ਮੈਨੂੰ ਐਂ ਸੌਖਾ ਹੋ ਗਿਆ, ਹੁਣ ਮੈਨੂੰ ਲੋੜ ਨਹੀਂ, ਤਾਂ ਵੈ, ਹਨਾ ਜੀ?
ਹਾਂ, 48 ਪਰਿਵਾਰਾਂ ਦੀ ਅਸੀਂ ਹਰ ਸਾਲ ਇਨਕੁਆਇਰੀ ਕਰਦੇ ਹਾਂ ਜੀ।
ਵਾਹ, ਵਾਹ, ਵਾਹ।
ਹਾਂ, ਮਤਲਬ ਇਦਾਂ ਦਾ ਨਹੀਂ ਹੈ ਸਾਡੇ ਕੋਲ ਸਿਸਟਮ, ਦੇਖੋ।
ਇਹ ਕਰਨੀ ਵੀ ਚਾਹੀਦੀ ਹੈ।
ਸਾਡੀ ਪੂਰੀ ਟੀਮ ਹੈ ਜੀ।
ਨਹੀਂ, ਨਹੀਂ।
ਇਹ ਟੀਮ ਵਰਕ ਹੈ, ਇਹ ਇਕੱਲੇ ਦਾ ਕੰਮ ਨਹੀਂ ਹੈਗਾ।
ਨਹੀਂ,
ਮੈਂ ਕਹਾਂ ਵੀ ਮੈਂ ਇਕੱਲਾ ਕਰ ਲਵਾਂ ਜਾਂ ਪ੍ਰਧਾਨ ਜੀ ਕਹਿਣ ਇਕੱਲੇ ਕਰਨਾ।
ਇਹ ਟੀਮ ਵਰਕ ਹੈ।
ਟੀਮ ਵਰਕ ਹੈ। ਐਸੇ ਕਰਕੇ ਅਸੀਂ ਪ੍ਰਧਾਨ ਹਰ ਸਾਲ ਨਵਾਂ ਚੁਣਦੇ ਹਾਂ ਜੀ।
ਹਾਂ, ਇਹ ਵੀ
ਪ੍ਰਧਾਨਗੀ ਦੀ ਅਗਵਾਈ ਹੇਠ ਅਸੀਂ ਇਹ ਸਾਰਾ ਕੰਮ
ਉਹਨੂੰ ਵੀ ਪੂਰਾ ਸਾਲ ਚੈਨ ਓਕੇ।
ਉਹ ਆਪ ਜਾ ਕੇ ਇਨਕੁਆਇਰੀ ਕਰਦੇ ਆ ਜੀ। ਜੈਨ ਸਾਹਿਬ ਆ, ਜੈਨ ਸਾਹਿਬ ਨੇ ਇਨਕੁਆਇਰੀ ਕੀਤੀ ਹੋਈ ਹੈ ਇਹਨਾਂ ਦੀ।
ਵਾਹ ਜੀ।
ਇਹ ਜੈਨ ਸਾਹਿਬ ਨੂੰ ਆਪਣਾ ਚਾਅ ਹੁੰਦਾ ਵੀ ਯਾਰ ਮੈਂ ਵੀ ਜਾ ਕੇ ਦੇਖਾਂ ਵੀ ਪਰਿਵਾਰ ਕਿੱਦਾਂ।
ਸਾਹਿਲ ਵੀ ਇਨਕੁਆਇਰੀ ਤੇ ਜਾਂਦੇ ਆ?
ਸਾਹਿਲ ਹੁਣ ਆਉਣ ਵਾਲੇ ਮੈਂਬਰ ਹੈ ਜੀ।
ਅੱਛਾ।
ਪ੍ਰਧਾਨ ਪ੍ਰੈਜ਼ੀਡੈਂਟ ਵੀ ਬਣ ਸਕਦੇ ਆ।
ਵਾਹ ਵਾਹ, ਹਨਾ, ਇਹਨਾਂ ਲਈ ਤਾਂ ਮੈਂ ਦੇਖ ਲਓ, ਮੈਨੂੰ ਕੁਦਰਤੀ ਇੰਟਿਊਸ਼ਨ ਹੋਈ ਹਨਾ ਵੀ ਐਂ ਜਾਂਦੇ। ਕਮਲ, ਹਨਾ, ਇਹ ਜੇ ਨੌਜਵਾਨ ਬੱਚੇ ਕਰਦੇ ਆ ਤਾਂ ਹੀ ਅੱਗੇ ਬਣਦੇ ਨੇ।
ਇਹ ਸਾਰੇ ਸ਼ਹਿਰ ਦੇ ਸਹਿਯੋਗੀਆਂ ਦੇ ਮਦਦ ਦੇ ਨਾਲ ਹੀ ਸਾਰਾ ਕਰਦੇ ਹਾਂ ਅਸੀਂ ਇਹ।
ਹਾਂਜੀ।
ਤੇ ਜੋ ਪਰਮਾਤਮਾ ਦੀ ਇੱਛਾ ਨਾਲ ਭਲਾ ਹੋ ਭਲਾ।
ਬਹੁਤ ਕਰ ਭਲਾ, ਅੰਤ ਭਲੇ ਦਾ ਭਲਾ। ਬਿਲਕੁਲ। ਕਿਉਂ ਜੀ ਮਾਨ ਸਾਹਿਬ, ਹਨਾ, ਆਨੰਦ ਆਉਂਦਾ ਹੈ?
ਪੂਰਾ ਆਨੰਦ ਆਉਂਦਾ ਜੀ।
ਤਬੀਅਤ ਵੀ ਨਹੀਂ ਠੀਕ ਸਹੀ, ਪਰ ਇੱਕ ਖਿੱਚ ਸੀਗੀ ਹਨਾ ਵੀ ਜਾਣਾ।
ਬਿਲਕੁਲ, ਬਿਲਕੁਲ ਜੀ, ਤਬੀਅਤ ਠੀਕ ਨਹੀਂ ਸੀਗੀ ਤੇ ਮੈਂ ਕਿਹਾ ਵੀ ਆਪਾਂ ਪਹੁੰਚੀਏ, ਹਰ ਮਹੀਨੇ ਪਹੁੰਚੀਦਾ ਰਾਸ਼ਨ ਦੇਣ ਲਈ।
ਵਾਹ।
ਤੇ ਵੱਧ ਤੋਂ ਵੱਧ ਸਹਿਯੋਗ ਦੇਣ ਸ਼ਹਿਰ ਵਾਸੀ।
ਵਾਹ।
ਤੇ ਬਹੁਤ ਪਰਿਵਾਰ ਆ ਜਿਹੜੇ ਵਾਂਝੇ ਬੈਠੇ ਹਜੇ ਵੀ।
ਹਜੇ, ਹਾਂ, ਹਾਂ।
ਹਾਂਜੀ, ਹਾਂਜੀ, ਤੇ ਧੰਨਵਾਦ।
ਨਹੀਂ, ਨਹੀਂ, ਬਹੁਤ ਮੁਰਲੀ ਜੀ, ਹਨਾ, ਬਹੁਤ ਯਾਰਾਂ ਦੋਸਤਾਂ ਦੇ ਨਾਲ, ਹਨਾ।
ਬਿਲਕੁਲ, ਬਿਲਕੁਲ, ਮਿਲ ਕੇ ਬਹੁਤ ਵਧੀਆ ਲੱਗਦਾ ਕੰਮ।
ਮਿਲ ਕੇ ਨਾਲੇ ਆਪਣਾ ਕੰਮ ਵੀ ਕਰਦੇ ਹੋ, ਨਾਲੇ ਆ ਸਮਾਜ ਸੇਵਾ ਵੀ ਬਹੁਤ ਵਧੀਆ ਹੈ।
ਪਰਮਾਤਮਾ ਹੀ ਕਰਵਾਉਂਦਾ ਸਾਰਾ।
ਪ੍ਰਮਾਤਮਾ ਹੀ ਕਰਵਾਉਂਦਾ ਹੈ ਤੇ ਪ੍ਰਮਾਤਮਾ ਹੀ ਆ ਮੋਹਿਤ ਜੈਨ ਤੋਂ ਕਰਵਾਉਂਦਾ, ਜਿਹੜਾ ਪਰਦੇ ਦੇ ਪਿੱਛੇ ਸਾਨੂੰ ਸਾਰਿਆਂ ਨੂੰ ਤੁਹਾਡੇ ਰੂਬਰੂ ਕਰਦਾ ਹੈ। ਤਾਂ ਦੇਖ ਰਹੇ ਹੋ ਮੋਹਿਤ, ਮੇਰਾ ਖਿਆਲ ਕੋਈ ਦਿਨ ਨਹੀਂ, ਮੈਂ ਆਪਣਾ ਕਵਾਂਗਾ ਹਨਾ, ਮੈਂ ਵੀ ਤੇਰੇ ਨਾਲ ਹੈ, ਆਨੰਦ ਆਉਂਦਾ ਹੈ।
ਹਾਂਜੀ, ਬਹੁਤ ਆਨੰਦ ਆਉਂਦਾ ਜੀ। ਦੇਖੋ, ਮੈਂ ਲੋਕ ਸੇਵਾ ਸੁਸਾਇਟੀ ਨਾਲ ਵੀ ਜਾਨਾ ਆਨਾ, ਗਊਸ਼ਾਲਾ ਵੀ ਜਾਨਾ ਆਨਾ।
ਜਾਂਦੇ ਹੋ।
ਮੈਂ ਜਿਹੜਾ ਕਰ ਭਲਾ ਹੋ ਸੁਸਾਇਟੀ ਦੇਖੀ ਹੈ ਨਾ ਜੀ, ਇਹ ਮੁੰਡਿਆਂ ਦੀ ਟੀਮ ਤੇ ਜੋਸ਼ ਦੇਖਿਆ ਇਹਨਾਂ ਵਿੱਚ ਜੀ।
ਆਹਾ ਹਾ।
ਇਹਦਾ ਵਾਕਈ ਜੀ ਮੈਂ ਇਹਨਾਂ ਦਾ ਧੰਨਵਾਦ ਕਰਦਾ।
ਬਿਲਕੁਲ।
ਇਹ ਮੁੰਡੇ ਬਹੁਤ ਵਧੀਆ ਮਿਹਨਤ ਕਰ ਰਹੇ ਆ।
ਹਾਂਜੀ।
ਵੀ ਜਿਹੜੀ ਕੋਈ ਵੀ ਸੇਵਾ ਹੋਵੇ ਜੀ, ਤਤਪਰ ਰਹਿੰਦੇ।